ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ, ਉਹ ਕਿਰਪਾ ਕਰਕੇ ਜ਼ਰੂਰ ਆ ਜਾਣਗੇ ਗਰਾਊਂਡ ਨੰਬਰ 1 ਜਲਦੀ ਦੇ ਨਾਲ। ਨੰਬਰ ਗਰਾਊਂਡ ਦੇ ਵਿੱਚ ਵੀ ਇਸੇ ਤਰ੍ਹਾਂ ਖਿਡਾਰੀ ਵੀਰਾਂ ਦੇ ਨਾਲ ਜਾਣ ਪਛਾਣ ਕੀਤੀ ਜਾਂਦੀ। ਬੋਲਾਂ ਤੇ ਕੁਝ ਨਾ ਬੋਲਾਂ, ਇੱਥੇ ਹਰ ਸ਼ਖਸ।
ਹਾਂਜੀ, ਜ਼ੋਰਦਾਰ ਤਾੜੀਆਂ ਦੇ ਨਾਲ ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ, ਜੋ ਖਿਡਾਰੀਆਂ ਦੇ ਨਾਲ ਮੇਲ ਮਿਲਾਪ ਕਰਨ ਦੇ ਲਈ ਗਰਾਊਂਡ ਦੇ ਵਿੱਚ, ਉਹਨਾਂ ਦੇ ਨਾਲ ਤੇ ਬਹੁਤ ਹੀ ਸਤਿਕਾਰਯੋਗ ਸਰਪੰਚ ਕਿੰਦਾ ਜੀ, ਮਾੜੂ ਪ੍ਰਧਾਨ ਜੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ ਸਾਹਿਬ ਵੱਲੋਂ ਵਾਲੀਬਾਲ ਸ਼ੂਟਿੰਗ ਟੂਰਨਾਮੈਂਟ ਹਲਕਾ ਸੁਨਾਮ ਪਿੰਡ ਨਮੋਲ ਵਿਖੇ ਪਹਿਲਾ ਜੋ ਟ੍ਰੇਲਰ ਹੈ ਇਹ ਸੁਨਾਮ ਹਰਜੀਤ ਸਿੰਘ ਧੀਮਾਨ ਦੇ ਪ੍ਰੇਰਨਾ ਸਦਕਾ ਵੱਡੇ ਪੱਧਰ ਤੇ ਦਿੜ੍ਹਬੇ ਹਲਕੇ ਦੇ ਵਿੱਚ ਬਣਾਏ ਨੇ। ਸੋ
ਇਹ ਵੀ ਦੋਨੋਂ ਟੀਮਾਂ ਦੇ ਖਿਡਾਰੀ ਲਾਈਨ ਤੇ ਪਹੁੰਚੇ ਹੈ ਔਰ ਕਿਰਨਜੀਤ ਕੌਰ ਜੀ ਚੱਠੇ ਸੇਖਵਾਂ ਬਹੁਤ ਦੀ ਟੀਮ ਹੈ, ਇੱਕ ਵੱਡੀ ਟੀਮ ਜਿਹੜੀ ਬਣ ਕੇ ਆਪਣੇ ਕੋਲ ਪਹੁੰਚੀ ਹੈ ਔਰ ਉਧਰ ਖਿਡਾਰੀ ਵੀ।
ਸਰਪੰਚ ਕਿੰਦਾ ਜੀ, ਸਾਡੇ ਜਗਤ ਜੀ, ਜੋ ਧੀਮਾਨ ਦੇ ਨਾਲ ਹਰ ਸਮੇਂ ਦੇ ਨਾਲ ਸਮਾਂ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੋਢੇ ਨਾਲ ਮੋਢਾ ਲਾ ਕੇ ਹਰ ਸਮੇਂ ਖੜਦੇ ਨੇ ਜਗਤ ਜੀ। ਸੋ ਸਰਪੰਚ ਕਿੰਦਾ ਜੀ, ਸੁੱਖੀ ਬਾਬਾ ਜੀ, ਉਧਰ ਸਾਡੇ ਸੰਜੀਵ ਪੱਤਰਕਾਰ ਜੀ ਤੇ ਹਾਕਮ ਭੱਟੀ ਜੋ ਪ੍ਰੈਸ ਰਿਪੋਰਟਰ ਨੇ, ਉਹ ਆਪਣੇ ਕੈਮਰੇ ਦੇ ਰਾਹੀਂ ਕਹਿੰਦੇ ਦੁਨੀਆ ਦੇ ਹਰ ਕੋਨੇ-ਕੋਨੇ ਦੇ ਵਿੱਚ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਨਮੋਲ ਪਿੰਡ ਦੇ ਵਿੱਚ ਜਿਹੜਾ ਸ਼ੂਟਿੰਗ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈਗਾ, ਕਿੰਨਾ ਕੁ ਉਤਸ਼ਾਹ ਤੇ ਨੌਜਵਾਨਾਂ ਦੇ ਵਿੱਚ ਪਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਹੀ ਸਾਡੇ ਜਿਹੜੇ ਮੇਰੇ ਨਾਲ ਜਿੰਨੀ ਵੀ ਟੀਮ ਕੰਮ ਕਰਦੀ ਹੈ ਔਰ ਖਾਸ ਕਰ ਨਮੋਲ ਪਿੰਡ ਦਾ। ਇੱਕ ਸਾਡੀ ਸਾਰਿਆਂ ਦੀ ਮਿਲ ਜੁਲ ਕੇ ਇੱਕ ਸੋਚ ਸੀਗੀ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਨਵੇਂ ਮੁੰਡੇ ਨੇ, ਜਿਹੜੇ ਪਲੇਅਰ ਨੇ, ਉਹਨਾਂ ਲਈ ਕੁਛ ਨਾ ਕੁਛ ਅਸੀਂ ਆਪਣੇ ਵੱਲੋਂ ਐਫਰਟਸ ਕਰੀਏ। ਸੋ ਉਸ ਨਾਤੇ ਟੂਰਨਾਮੈਂਟ ਰੱਖਿਆ ਗਿਆ ਤੇ ਇਹਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਬਹੁਤ ਟੀਮਾਂ ਇੱਥੇ ਪਹੁੰਚੀਆਂ ਨੇ, ਚੰਗੀ ਗੇਮ ਹੋ ਰਹੀ ਹੈ ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਦਰਸ਼ਕ ਬਹੁਤ ਆਏ ਹੋਏ ਨੇ ਦੇਖਣ। ਦਰਸ਼ਕ ਦਾ ਮਤਲਬ ਇਹ ਹੁੰਦਾ ਵੀ ਲੋਕ ਖੇਡ ਨੂੰ ਪਿਆਰ ਕਰਦੇ ਨੇ। ਛੋਟੇ ਛੋਟੇ ਬੱਚੇ, ਜਿਹੜੇ ਪੁਰਾਣੇ ਪਲੇਅਰ ਪਹਿਲਾਂ ਖੇਡ ਕੇ ਉਮਰ ਦੇ ਹਿਸਾਬ ਨਾਲ ਛੱਡ ਚੁੱਕੇ ਨੇ, ਉਹ ਵੀ ਸਾਰੇ ਇੱਥੇ ਆ ਕੇ ਯੋਗਦਾਨ ਦੇ ਰਹੇ ਨੇ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਸਾਰੇ ਲੋਕਾਂ ਦਾ ਤੇ ਸਾਡੀ ਇੱਕ ਕੋਸ਼ਿਸ਼ ਸੀ ਤੇ ਸਾਡੀ ਕੋਸ਼ਿਸ਼ ਨੂੰ ਬੂਰ ਪਾਇਆ ਇਹ ਸਾਰੇ ਲੋਕਾਂ ਨੇ ਜੋ ਇੱਥੇ ਆ ਕੇ ਸਾਨੂੰ ਪਿਆਰ ਸਤਿਕਾਰ ਦਿੱਤਾ ਹੈ ਤੇ ਸਾਨੂੰ ਹੌਸਲਾ ਵੀ ਦਿੱਤਾ ਹੈ ਕਿ ਅਸੀਂ ਇਸ ਤਰ੍ਹਾਂ ਦੀਆਂ ਗੇਮਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਾ ਸਕੀਏ। ਸੋ ਮੈਂ ਅੱਜ ਵੀ ਇੱਥੋਂ ਵੀ ਸਾਰੇ ਪਲੇਅਰਾਂ ਨੂੰ ਅਨਾਉਂਸ ਕੀਤਾ ਹੈ ਕਿ ਇਸ ਤੋਂ ਬਾਅਦ ਹਰ ਸਾਲ ਇਸ ਤਰ੍ਹਾਂ ਦਾ ਟੂਰਨਾਮੈਂਟ ਸਾਡੀ ਸਾਰੀ ਹੀ ਟੀਮ ਰਲ ਕੇ ਕਰਾਉਂਦੀ ਰਹੂਗੀ ਇਹਨਾਂ ਵਾਸਤੇ।
ਇਹ ਵੀ ਬਾਈ ਜੀ ਪਤਾ ਲੱਗਾ ਕਿ ਸਾਰੇ ਜਿਹੜੇ ਮੁੰਡੇ ਖਿਡਾਰੀ ਜਾਂ ਟੀਮਾਂ ਨੇ ਸਾਰੀਆਂ ਇਸੇ ਏਰੀਏ ਦੇ।
ਭਾਗ ਲਿਆ?
ਆ ਦੇਖੋ, ਤੁਹਾਨੂੰ ਪਤਾ ਕਿ ਮੈਂ ਸੁਨਾਮ ਹਲਕੇ ਤੋਂ ਇਲੈਕਸ਼ਨ ਲੜੀ ਹੈ ਤੇ ਮੇਰੀ ਸੁਨਾਮ ਦੇ ਲਈ ਆਪਣੇ ਉਹਨਾਂ ਲੋਕਾਂ ਲਈ ਜ਼ਿੰਮੇਵਾਰੀ ਬਣਦੀ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਨੇ ਜਾਂ ਜਿਨ੍ਹਾਂ ਲੋਕਾਂ ਨਾਲ ਮੈਂ ਵਿਚਰਦਾ। ਸੋ ਮੇਰੀ ਕੋਸ਼ਿਸ਼ ਸੀ ਕਿ ਮੈਂ ਆਪਣੇ ਹਲਕੇ ਸੁਨਾਮ ਦੇ ਉਹਨਾਂ ਪਿੰਡਾਂ ਤੱਕ ਟਾਰਗੇਟ ਕਰਾਂ ਜਿਹੜੇ ਪਿੰਡਾਂ ਦੇ ਵਿੱਚ ਮੈਂ ਰੋਜ਼ ਵਿਚਰਨਾ ਹੈ। ਸੋ ਇਹ ਡਿਸਾਈਡ ਕੀਤਾ ਸਾਡੀ ਮੈਨੇਜਮੈਂਟ ਨੇ ਕਿ ਜਿਹੜੀ ਵੀ ਟੀਮ ਅਸੀਂ ਨੇ ਇੱਥੇ ਖੇਡੇਗੀ, ਉਹ ਹਲਕਾ ਸਿਰਫ ਸੁਨਾਮ ਦੀ ਹੀ ਅਸੀਂ ਟੀਮ ਐਂਟਰ ਕਰਨੀ ਹੈ, ਤਾਂ ਜੋ ਅਸੀਂ ਆਪਣੇ ਜਿਹੜੇ ਲੋਕਾਂ ਨਾਲ ਰੋਜ਼ ਵਿਚਰਦੇ ਹਾਂ, ਜਿਹੜੇ ਲੋਕਾਂ 'ਚ ਅਸੀਂ ਰੋਜ਼ ਜਾਣਾ ਹੈ, ਅਸੀਂ ਉਹਨਾਂ ਲੋਕਾਂ ਦੇ ਲਈ ਕੁਛ ਨਾ ਕੁਛ ਕਰ ਸਕੀਏ, ਕਿਉਂਕਿ ਜੇ ਹਰ ਇੱਕ ਇਨਸਾਨ ਆਪਣੇ ਆਪਣੇ ਏਰੀਏ ਲਈ ਕੁਛ ਨਾ ਕੁਛ ਕਰੇਗਾ ਤਾਂ ਸਾਰਾ ਪੰਜਾਬ ਹੀ ਅਸੀਂ ਬਿਹਤਰ ਬਣਾ ਸਕਦੇ ਹਾਂ। ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਆਪਣੇ ਹਲਕਾ ਸੁਨਾਮ ਦੇ ਲਈ ਕਰੀਏ। ਸਾਰੇ ਆ ਜਿਹੜੇ ਟੀਮਾਂ ਨੇ ਉਹ ਹਲਕਾ ਸੁਨਾਮ ਦੀਆਂ ਨੇ ਇੱਥੇ, ਤੇ ਉਹ ਸਾਰੇ ਬੜੇ ਪਿਆਰ ਦੇ ਨਾਲ, ਬੜੇ ਚੰਗੇ ਤਰੀਕੇ ਦੇ ਨਾਲ ਇੱਥੇ ਅੱਜ ਗੇਮ ਚੱਲ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੂਰਨਾਮੈਂਟ ਬਹੁਤ ਅਸੀਂ ਵੱਡੇ ਪੱਧਰ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ।
ਕੀ ਲੱਗਦਾ ਜੀ, ਜਿਸ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੰਨਾ ਵੱਡਾ ਜਿਹੜਾ ਟੂਰਨਾਮੈਂਟ ਹੋਇਆ ਹੈਗਾ, ਇਸ ਦੇ ਨਾਲ ਕਿੰਨਾ ਕੁ ਵਧੀਆ ਜਿਹੜਾ ਮੈਸੇਜ ਜਾਣਾ ਹੈ?
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਸਾਡੀ ਇੱਕ ਕੋਸ਼ਿਸ਼ ਹੈ। ਕਈ ਵਾਰੀ ਕੀ ਹੁੰਦਾ, ਜਦੋਂ ਕੋਈ ਇਨਸਾਨ ਸਮਾਜ 'ਚ ਚੰਗਾ ਕੰਮ ਕਰਦਾ, ਉਹਨੂੰ ਦੇਖ ਕੇ ਚਾਰ ਬੰਦੇ ਹੋਰ ਵੀ ਕੋਸ਼ਿਸ਼ ਕਰਦੇ ਨੇ। ਸਾਡੀ ਕੋਸ਼ਿਸ਼ ਹੈ ਕਿ ਸਾਡੀ ਕੋਸ਼ਿਸ਼ ਨੂੰ ਦੇਖ ਕੇ ਕੋਈ ਹੋਰ ਵੀ ਜੇਕਰ ਕੋਸ਼ਿਸ਼ ਕਰੇਗਾ ਤੇ ਨਵੇਂ ਜਿਹੜੇ ਜਿਹੜੇ ਲੋਕ ਗੇਮਾਂ ਕਰਨੀਆਂ ਚਾਹੁੰਦੇ ਨੇ, ਉਹਨਾਂ ਦੇ ਭਲੇ ਦੇ ਲਈ ਕੁਛ ਨਾ ਕੁਛ ਚੰਗਾ ਹੋਏਗਾ। ਜਿਸ ਦਿਨ ਮੈਂ ਇਸ ਪਿੰਡ ਦੇ ਵਿੱਚ ਆਇਆ ਸੀ, ਇਸ ਪਿੰਡ ਦੇ ਵਿੱਚ ਗਰਾਊਂਡ ਦੇ ਵਿੱਚ ਕਲਰ ਵੀ ਨਹੀਂ ਸੀ ਹੋਇਆ ਹੋਇਆ, ਤੇ ਜਿਸ ਦਿਨ ਮੈਂ ਇੱਥੇ ਆਇਆ, ਜਦੋਂ ਕਈ ਟੀਮਾਂ ਨੂੰ ਪਤਾ ਲੱਗਿਆ ਕਿ ਟੂਰਨਾਮੈਂਟ ਕਰਾ ਰਹੇ ਹਾਂ, ਜਿਹੜੇ ਲੋਕ ਗੇਮਾਂ ਛੱਡ ਗਏ ਸੀ ਨਾ, ਉਹਨਾਂ ਨੇ ਵੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਕਿ ਯਾਰ ਧੀਮਾਨ ਨੇ ਟੂਰਨਾਮੈਂਟ ਕਰਾਇਆ, ਅਸੀਂ ਪ੍ਰੈਕਟਿਸ ਕਰੀਏ, ਅਸੀਂ ਟੂਰਨਾਮੈਂਟ 'ਚ ਹਿੱਸਾ ਲੈਣਾ ਹੈ। ਸੋ ਮੈਨੂੰ ਲੱਗਦਾ ਕਿ ਅਗਰ ਉਹ ਇਸ ਚੀਜ਼ ਨਾਲ ਸ਼ੁਰੂਆਤ ਕੀਤੀ ਹੈ ਤਾਂ ਅੱਜ ਉਹ ਸ਼ੁਰੂਆਤ ਟੂਰਨਾਮੈਂਟ 'ਚ ਬਦਲੀ ਹੈ, ਤੇ ਮੈਂ ਅਗਲੇ ਸਾਲ ਦਾ ਟੂਰਨਾਮੈਂਟ ਅਨਾਉਂਸ ਕੀਤਾ ਹੈ ਤੇ ਮੈਨੂੰ ਉਮੀਦ ਆ ਪੂਰਾ ਸਾਲ ਉਹ ਗੇਮ ਕਰਦੇ ਰਹਿਣਗੇ, ਕਿਉਂਕਿ ਅਗਲਾ ਟੂਰਨਾਮੈਂਟ ਐਦੂ ਦੁੱਗਣਾ ਵਧੀਆ ਕਰਾਂਗੇ ਤੇ ਆਹ ਸਾਰੇ ਭਰਾਵਾਂ ਨਾਲ ਰਲ ਕੇ ਐਦੂ ਦੁੱਗਣੇ ਇਨਾਮ ਅਸੀਂ ਇਹਨਾਂ ਨੂੰ ਲੈ ਕੇ ਆਵਾਂਗੇ ਕਿ ਮੁੰਡੇ ਉਤਸ਼ਾਹਿਤ ਹੋ ਕੇ ਖੇਡਣ।
ਹੋਰ ਪਿੰਡਾਂ 'ਚ ਦੇਖਣ ਨੂੰ ਮਿਲਣਗੇ ਇਸ ਤਰ੍ਹਾਂ ਦੇ ਟੂਰਨਾਮੈਂਟ?
ਅਸੀਂ ਹਰ ਸਾਲ ਪਿੰਡ ਬਦਲ ਕੇ ਟੂਰਨਾਮੈਂਟ ਕਰਾਵਾਂਗੇ ਜੀ। ਐਤਕੀ ਨਮੋਲ ਆ, ਗਾਹਾਂ ਨੂੰ ਜਿਹੜਾ ਪਿੰਡ ਕਹੂਗਾ ਕਿ ਸਾਡੇ ਪਿੰਡ ਆਓ, ਅਸੀਂ ਉਸ ਪਿੰਡ ਜਾਵਾਂਗੇ। ਸੁਨਾਮ ਹਲਕੇ ਦੇ ਵਿੱਚ ਜਿਹੜੇ ਵੀ ਪਿੰਡ ਦੇ ਵਿੱਚ ਜਿਹੜੀ ਸਾਡੀ ਟੀਮ ਮਜ਼ਬੂਤੀ ਨਾਲ ਕਹੇਗੀ ਕਿ ਅਸੀਂ ਆਪਣੇ ਪਿੰਡ ਦਾ ਜਿਹੜਾ ਯੋਗਦਾਨ ਪਾਵਾਂਗੇ, ਤਕੜੇ ਹੋ ਕੇ ਕੰਮ ਕਰਾਂਗੇ, ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਕਰਾਵਾਂਗੇ।
ਪ੍ਰਗਟ ਜੀ, ਕਿਵੇਂ ਦੇਖਦੇ ਹੋ, ਟੂਰਨਾਮੈਂਟ ਕਰਵਾਇਆ ਜਾ ਰਿਹਾ ਪਿੰਡ ਦੇ ਵਿੱਚ, ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਖਿਡਾਰੀਆਂ 'ਚ?
ਬਿਲਕੁਲ ਵੀਰੇ, ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਹਲਕਾ ਸੁਨਾਮ ਦੇ ਵਿੱਚ ਪਹਿਲਾਂ ਅਜਿਹਾ ਕੋਈ ਟੂਰਨਾਮੈਂਟ ਕਿਸੇ ਵੀ ਪਾਰਟੀ ਵੱਲੋਂ ਜਾਂ ਕਿਸੇ ਵੀ ਕਲੱਬ ਵੱਲੋਂ ਨਹੀਂ ਕਰਵਾਇਆ ਗਿਆ। ਸੋ ਇਸੇ ਗੱਲ ਨੂੰ ਲੈ ਕੇ ਹਲਕੇ ਦੇ ਵਿੱਚ ਪੂਰਾ ਉਤਸ਼ਾਹ ਹੈ। ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ ਨੇ ਜੋ ਹਲਕਾ ਸੁਨਾਮ ਦੇ ਉੱਤੇ ਅੱਜ ਇੱਕ ਸ਼ੁਰੂਆਤ ਕਰਤੀ, ਕਿਉਂਕਿ ਦਿੜਬੇ ਹਲਕੇ ਦੇ ਵਿੱਚ ਪਹਿਲਾਂ ਬਹੁਤ ਵੱਡੇ ਅੰਤਰਰਾਸ਼ਟਰੀ ਕਬੱਡੀ ਟੂਰਨਾਮੈਂਟ ਜੋ ਸਰਦਾਰ ਸਰਜੀਤ ਸਿੰਘ ਜੀ ਧੀਮਾਨ ਦੀ ਸਰਪ੍ਰਸਤੀ ਹੇਠ ਹੁੰਦੇ ਰਹੇ ਨੇ, ਉਸੇ ਤਹਿਤ ਅੱਜ ਇੱਕ ਟ੍ਰੇਲਰ ਦੇ ਵੱਲੋਂ ਅੱਜ ਹਲਕਾ ਸੁਨਾਮ ਦੇ ਵਿੱਚ ਪਹਿਲਾ ਟੂਰਨਾਮੈਂਟ ਜੋ ਵਾਲੀਬਾਲ ਤੋਂ ਸ਼ੁਰੂ ਕਰਤਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਟੂਰਨਾਮੈਂਟ ਹਲਕਾ ਸੁਨਾਮ ਨੂੰ ਦੇਖਣ ਨੂੰ ਮਿਲਣਗੇ।
ਕੀ ਲੱਗਦਾ ਇਹਦੇ ਨਾਲ ਮਾਹੌਲ ਹੋਰ ਪਿੰਡਾਂ ਦਾ ਵੀ ਵਧੀਆ ਬਣੂਗਾ।
ਬਿਲਕੁਲ ਵੀਰੇ, ਦੇਖੋ ਪਿੰਡਾਂ ਦਾ ਮਾਹੌਲ ਤਾਂ ਬਣਨੀ ਹੈ, ਕਿਉਂਕਿ ਜੋ ਸਾਡੇ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਜ਼ਿਆਦਾ ਜਾ ਰਹੀ ਹੈ, ਕਿਉਂਕਿ ਖੇਡਾਂ ਵੱਲ ਜੋ ਧਿਆਨ ਹੈ ਉਹ ਕਿਸੇ ਵੀ ਸਰਕਾਰ ਦਾ ਹੁਣ ਤੱਕ ਜਿਹੜਾ ਧਿਆਨ ਹੈ, ਉਹ ਹੁਣ ਸਰਕਾਰ ਜਿਹੜੀ ਨਵੀਂ ਬਣੀ ਹੈ ਉਹਨਾਂ ਦਾ ਬਿਲਕੁਲ ਧਿਆਨ ਨਹੀਂ ਖੇਡਾਂ ਵੱਲ। ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਵੱਲ ਧਿਆਨ ਸਰਦਾਰ ਜਸਵਿੰਦਰ ਸਿੰਘ ਧੀਮਾਨ ਟੂਰਨਾਮੈਂਟ ਕਰਾ ਕੇ ਉਹ ਨਸ਼ਿਆਂ ਤੋਂ ਦੂਰ ਨੌਜਵਾਨਾਂ ਨੂੰ ਕਰਨਗੇ।
ਕੀ ਨਾਮ ਬਾਈ?
ਮੇਰਾ ਗੌਰਵ ਕੁਮਾਰ ਜੀ।
ਹਾਂ ਬਾਈ, ਟੂਰਨਾਮੈਂਟ ਖੇਡਣ ਆਏ ਹੋ?
ਹਾਂਜੀ ਵੀਰੇ।
ਕਿਹੜੇ ਪਿੰਡ ਦੇ ਹੋ?
ਪਿੰਡ ਉੱਭਾਵਾਲ ਵੀਰੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ, ਕਿੰਨਾ ਕੁ ਉਤਸ਼ਾਹ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ ਆਪਣਾ ਧੀਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਟੂਰਨਾਮੈਂਟ ਕਰਵਾਇਆ। ਬਹੁਤ ਪਿੰਡ ਖੇਡਦੇ ਸੀਗੇ, ਲੰਮੇ ਸਮੇਂ ਬਾਅਦ ਟੂਰਨਾਮੈਂਟ ਹੋਇਆ, ਬਹੁਤ ਵਧੀਆ ਲੱਗ ਰਿਹਾ ਖੇਡ ਕੇ ਟੂਰਨਾਮੈਂਟ ਤੇ ਆ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਕਿੰਨੀਆਂ ਕੁ ਟੀਮਾਂ ਆਈਆਂ?
ਟੀਮਾਂ ਘੱਟੋ ਘੱਟ ਆ ਗਈਆਂ ਹੋਣਗੀਆਂ 32 ਪਲੱਸ ਜੀ, 40 ਪਲੱਸ ਹੋ ਗਈਆਂ ਹੋਣਗੀਆਂ।
ਫਿਰ ਕਿਸ ਤਰ੍ਹਾਂ ਚੱਲ ਰਿਹਾ ਟੂਰਨਾਮੈਂਟ, ਵਧੀਆ?
ਟੂਰਨਾਮੈਂਟ ਬਹੁਤ ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ ਸਹੂਲਤਾਂ ਖਾਣ ਪੀਣ ਦਾ ਵੀ ਜੀ, ਬਹੁਤ ਵਧੀਆ।